ਪਰ ਅਸੀਂ ਕੂਕਾਂ ਮਾਰਦੇ ਦੇਖੇ, ਉੱਚੀ ਉੱਚੀ ਕੂਕਾਂ ਮਾਰਦੇ ਨੇ। ਉਹ ਸਹਿਜ ਅਵਸਥਾ ਨਹੀਂ ਹੈ, ਉਹ ਕੋਈ ਸਿਮਰਨ ਨਹੀਂ ਹੈ। ਸਿਮਰਨ ਟਿਕਾ ਆ, ਟਿਕਾ। ਮਨ ਨੂੰ ਟਿਕਾਉਣ ਵਾਸਤੇ, ਹਿਰਦੇ ਨੂੰ ਟਿਕਾਉਣ ਵਾਸਤੇ ਤਾਂ ਆਪਾਂ ਵਾਹਿਗੁਰੂ ਜਪਣਾ ਹੈ। ਤੇ ਜੇ ਵਾਹਿਗੁਰੂ ਕਹਿੰਦਿਆਂ ਹੀ ਆਪਾਂ ਸਾਰਾ ਸਰੀਰ ਵੀ ਨਾ ਟਿਕਾ ਚ ਰਿਹਾ, ਮਨ ਵੀ ਨਾ ਟਿਕਾ ਚ ਰਿਹਾ, ਆਵਾਜ਼ ਵੀ ਨਾ ਟਿਕਾ ਦੇ ਵਿੱਚ ਰਹੀ, ਤੇ ਫਿਰ ਤੇ ਮਾਫ ਕਰਿਓ ਗੁਰੂ ਕੇ ਪਿਆਰ ਵਾਲਿਓ, ਭੇਖ ਦਿਖਾਵਾ ਜਗਤ ਕੋ ਲੋਕਨ ਕੋ ਬਸ ਕੀਨ। ਫਿਰ ਤੇ ਦਿਖਾਵਾ ਹੋ ਗਿਆ। ਇਸ ਲਈ ਸਤਿਗੁਰ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪਰਮਾਤਮਾ ਦੀ ਜਿਹੜੀ ਉਸਤਤ ਹੈ ਨਾ, ਜਿਹੜੀ ਵਡਿਆਈ ਹੈ, ਸਾਵਧਾਨਤਾ ਦੇ ਨਾਲ ਕਰਨੀ ਹੈ, ਟਿਕਾ ਦੇ ਨਾਲ ਕਰਨੀ ਹੈ। ਤੇ ਟਿਕਾ ਜਿਹੜਾ ਹੈ ਪਹਿਲਾਂ ਤਨ ਤੋਂ ਆਰੰਭ ਹੋਣਾ ਹੈ ਗੁਰੂ ਕੇ ਪਿਆਰ ਵਾਲਿਓ। ਜੇ ਤਨ ਨਹੀਂ ਨਾ ਟਿਕਾ ਸਕੇ ਆਪਾਂ, ਤੇ ਮਨ ਕਿਵੇਂ ਟਿਕਾਵਾਂਗੇ? ਕਿਉਂਕਿ ਤਨ ਤੇ ਸਾਡਾ ਕਾਬੂ ਹੈ, ਤਨ ਤੇ ਸਾਡੀ ਸੁਰਤ ਅਸਥੂਲ ਰੂਪ ਦੇ ਉੱਪਰ ਕੰਮ ਕਰਦੀ ਏ, ਮਨ ਤੇ ਸੂਖਮ ਰੂਪ ਚ ਕੰਮ ਕਰਨੀ ਹੈ। ਮਨ ਤੇ ਫੁਰਨੇ ਨੇ, ਫੁਰਨਿਆਂ ਨੂੰ ਨਾ ਅਸੀਂ ਬੰਨ੍ਹ ਸਕਦੇ ਹਾਂ, ਨਾ ਰੋਕ ਸਕਦੇ ਹਾਂ। ਤਨ ਨੂੰ ਆਪਾਂ ਰੋਕ ਸਕਦੇ ਹਾਂ, ਟਿਕਾ ਸਕਦੇ ਹਾਂ, ਰੀੜ੍ਹ ਦੀ ਹੱਡੀ ਐ ਸਿੱਧੀ ਕਰਕੇ ਬੈਠ ਸਕਦੇ ਹਾਂ, ਚੌਂਕੜਾ ਲਾ ਸਕਦੇ ਹਾਂ, ਕਿਉਂਕਿ ਇਹ ਅਸਥੂਲ ਹੈ, ਇਹ ਤੇ ਕਾਬੂ ਹੈ। ਮਨ ਫੁਰਨਿਆਂ ਦਾ ਸੰਗ੍ਰਹਿ ਹੈ, ਇਸ ਕਰਕੇ ਮਨ ਨੂੰ ਟਿਕਾਉਣ ਵਾਸਤੇ ਤਨ ਨੂੰ ਟਿਕਾਉਣਾ ਬੜਾ ਜ਼ਰੂਰੀ ਹੈ। ਤਾਈਓ ਤੇ ਚੌਂਕੜਾ ਲਾ ਕੇ ਸਿਮਰਨ ਕਰਨ ਲਈ ਕਿਹਾ ਜਾਂਦਾ। ਤੇ ਜਦੋਂ ਅਵਸਥਾ ਬਣ ਜਾਂਦੀ ਹੈ ਨਾ, ਜਦੋਂ ਰੋਮ ਰੋਮ ਦੇ ਵਿੱਚ ਪਰਮੇਸ਼ਰ ਪਰਮਾਤਮਾ ਦਾ ਨਾਮ ਸਿਮਰਨ ਵਸ ਜਾਂਦਾ ਹੈ, ਫਿਰ ਸਤਿਗੁਰੂ ਕਹਿੰਦੇ ਊਠਤ ਬੈਠਤ ਹਰ ਹਰ ਧਿਆਈਐ। ਉੱਠਦਿਆਂ ਬਹਿੰਦਿਆਂ ਫਿਰ ਪਰਮਾਤਮਾ ਦਾ ਨਾਮ ਹੀ ਜਪਿਆ ਜਾਂਦਾ ਹੈ। ਫਿਰ।